ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ ਤੇ ਇੱਧਰ ਬਣਾਉਣੇ ਆਪਾਂ ਚਾਹ ਤੇ ਦੁੱਧ ਦਾ ਕੰਮ ਨਿਬੇੜਤਾ। ਇਹ ਮਾਣੂਆਂ ਨੂੰ ਦੁੱਧ ਪਾਏ ਆਉਣੀ, ਨਾਲੇ ਪਾਏ ਆਉਣੀ ਨੀਚੇ ਰੋਟੀਆਂ। ਜੇ ਮਾਣੂਆਂ ਪੀਣਗੀਆਂ ਠੀਕ ਆ, ਨਹੀਂ ਫਿਰ ਡੌਗੀ ਹੈਗਾ ਉਹਨੂੰ ਪਾ ਦਾਂਗੇ। ਤੇ ਲੋ ਜੀ, ਦੁੱਧ ਨੂੰ ਉਬਾਲੀ ਦੇ ਦਾਂ ਮੈਂ ਇੱਧਰ। ਇੱਧਰ ਲਗਾਤੀ ਆ ਮਸ਼ੀਨ ਮੈਂ, ਕੱਲ੍ਹ ਧੋਤੀ ਨਹੀਂ ਹੈਗੇ ਕੱਪੜੇ, ਹੁਣ ਅੱਜ ਕਾਫੀ ਹੋ ਗਏ ਸੀਗੇ। ਬੱਚੇ ਆਏ ਵੇ ਨੇ ਤਿੰਨ, ਇਹਨਾਂ ਦੇ ਹੋ ਜਾਂਦੇ ਨੇ, ਉਂਝ ਤਾਂ ਮੈਂ ਕਈ ਦਿਨ ਲੰਘਾ ਦੇਣੀ ਆ। ਇੱਕ ਆਈ ਵੀ ਆ ਨੰਨੀ ਪਰੀ, ਇੱਕ ਅਰਸ਼। ਤੇ ਲੋ ਜੀ, ਹੁਣ ਇੱਥੇ ਮੈਂ ਸਬਜ਼ੀ ਨੂੰ ਤੜਕਾ ਲਗਾ ਦੇਣੀ ਆ, ਪਿਆਜ਼ ਧਰਤੇ ਨਾਲੇ ਤਾਂ ਕੱਟ ਕੇ, ਇੰਨੀ ਮਸਾਲਾ ਭੁੰਨਦੀ ਹਾਂ, ਸਬਜ਼ੀ ਬਣਾਉਣੀ ਆ ਤੇ ਸਵੇਰੇ ਸਬ। ਤੇ ਲੋ ਜੀ ਵਾਹਿਗੁਰੂ ਜੀ, ਆਲੂ ਪਾਤੇ ਨੇ ਮੈਂ ਪਹਿਲਾਂ, ਮਸਾਲਾ ਭੁੱਜ ਗਿਆ ਮੇਰਾ ਵਧੀਆ, ਕਾਫੀ ਉਹ ਭੁੱਜ ਗਿਆ। ਉਂਝ ਤਾਂ ਗੈਸ ਹੌਲੀ ਚੱਲਦਾ ਇਹ, ਸਾਫ਼ ਤਾਂ ਕਰਿਆ ਸੀਗਾ ਪਰ ਪੂਰਾ ਨਹੀਂ ਸਾਫ਼। ਲੋ ਜੀ, ਹੁਣ ਸਬਜ਼ੀ ਕੱਟ ਕੇ ਪਾਤੀ ਆ। ਸਬਜ਼ੀ ਬਣਾਉਣੀ ਅੱਜ ਮੈਂ ਪੇਠੇ ਦੀ। ਪੇਠਾ ਕੱਟ ਲਿਆ ਸਵੇਰੀਓਂ, ਸਵੇਰੀਓਂ ਕੱਟਿਆ, ਸਬਜ਼ੀ ਬਣਾ ਲਈ। ਤੇ ਕੁਛ ਗੁਲਗੁਲੇ ਪਏ ਸੀਗੇ, ਬੱਚੇ ਕਹਿੰਦੇ ਉਹ ਖਾ ਲਾਂਗੇ, ਕਚੌਰੀਆਂ। ਫਿਰ ਹੁਣ ਸਬਜ਼ੀ ਵੀ ਬਣਾ ਲੈਂਦੀ ਹਾਂ, ਜਿਹਨੇ ਖਾਣੀ ਹੋਊ ਇੱਕ ਅੱਧੀ ਰੋਟੀ ਖਾ ਲੈਣਗੇ, ਸਬਜ਼ੀ ਖਾ ਲੈਣਗੇ ਤੇ ਨਾਲੇ ਸ਼ਾਮ ਨੂੰ ਕੰਮ ਆ ਜੂਗੀ। ਲੋ ਜੀ, ਤੜਕਾ ਲਗਾਤਾ ਮੈਂ, ਸਬਜ਼ੀ ਪਾਤੀ ਆ, ਧੋ ਕੇ ਸਮਾਰ ਕੇ ਸੁੱਕ ਗਈ ਸੀਗੀ। ਤੇ ਨਾਲੇ ਧੋਣੀ ਆ ਕੱਪੜੇ। ਕੱਪੜੇ ਅੱਜ ਦਾਲੇ ਦੂਲੇ ਵਾਲੇ, ਚਾਦਰਾਂ ਚੂਦਰਾਂ ਸਾਰੀਆਂ ਧੋ ਦੂੰਗੀ। ਧੁੱਪ ਵਧੀਆ ਨਿਕਲ ਆਈ, ਫਿਰ ਮੌਸਮ ਬੱਦਲਵਾਈ ਹੋਈ ਜਾਂਦੀ ਆ, ਉਂਝ ਤਾਂ ਕੋਈ ਪਤਾ ਵੀ ਨਹੀਂ ਹੁੰਦਾ। ਹੁਣ ਕਾਫੀ ਦਿਨ ਹੋ ਗਏ ਸੀਗੇ ਦਾਲੇ ਲੈਣ ਵਾਲੇ ਕੱਪੜੇ ਧੋਏ ਨੂੰ। ਚਿੱਟੇ ਮੈਂ ਧੋ ਤੇ ਪਹਿਲਾਂ, ਪਹਿਲਾਂ ਚਿੱਟੇ ਧੋਤੇ, ਇਹ ਪੱਗਾਂ ਧੋਤੀਆਂ ਤੇ ਇਹ ਦਾਲੇ ਲੈਣ ਵਾਲੇ ਚਿੱਟੇ ਧੋਤੇ। ਇਹ ਪਤਲੇ ਪਤਲੇ ਜਿਹੇ ਕੱਪੜੇ ਲੈਂਦੇ ਹਾਂ ਅਸੀਂ, ਇਹ ਮੈਂ ਤਾਂ ਨਹੀਂ ਲੈਂਦੀ, ਇਹ ਲੈਂਦੇ ਨੇ। ਇੱਧਰ ਬੱਦਲ ਵੀ ਕਾਫੀ ਹੋਇਆ ਪਿਆ, ਉਂਝ ਗਰਮੈਸ਼ ਆ ਬਹੁਤ। ਤੇ ਚਲੋ ਦੇਖੀ ਜਾਊਗੀ। ਮੈਂ ਪਾ ਤੇ ਪੱਗਾਂ ਪਾਤੀਆਂ ਤੇ ਚਾਦਰ ਧੋਤੀ ਚਿੱਟੀ ਇੱਧਰ। ਫਿਰ ਇਹ ਲਿਬੜ ਜਾਂਦੀ ਆ, ਚੋਕਲੇਟ ਲੂਟ ਖਿਡਾ ਦਿੰਦੇ ਨੇ ਜਵਾਕ। ਉੱਦਣ ਪਰਸੋਂ ਆਏ ਸੀਗੇ ਰਿਸ਼ਤੇਦਾਰ, ਉਹ ਜਵਾਕ ਬਿਸਕੁਟ ਖਿਡਾ ਗਏ, ਛੋਟੇ ਸੀਗੇ ਚਲੋ। ਤੇ ਹੁਣ ਕੱਪੜੇ ਕੁੱਪੜੇ ਧੋ ਕੇ ਹੁਣ ਮੈਂ ਬਣਾਉਣੀ ਆ ਚਾਹ। ਅਰਸ਼ ਨੇ ਜਾਣਾ ਪੜ੍ਹਨ, 11 ਵੱਜ ਗਏ, ਹੁਣ ਮੈਂ ਚਾਹ ਬਣਾ ਲਾਂ। ਨਾ ਮੈਂ ਕਿਹਾ ਚਾਹ ਪੀ ਜੀਂ, ਫਿਰ ਤਿਆਹ ਲੱਗੂਗੀ ਨਹੀਂ ਕਚੌਰੀਆਂ ਨਾਲ। ਇਹ ਦੇਖੋ ਚੱਲਦਾ ਨਹੀਂ ਹੈਗਾ ਵਧੀਆ, ਹੁਣ ਇਹ ਵੀ ਕੰਮ ਕਰਨਾ ਪਊਗਾ। ਅੱਜ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ। ਕੱਪੜੇ ਧੋ ਤੇ ਮੈਂ ਧੋ ਧੋ ਕੇ ਇਹਦੇ ਵਿੱਚ ਭਰੀ ਜਾਂਦੀ ਹਾਂ। ਇਹ ਦਾਲੇ ਲੈਣ ਵਾਲੇ ਮੇਰੇ ਫੇਰ ਪਾਉਂਗੀ। ਤੇ ਲੋ ਜੀ, ਚਿੱਟੇ ਪਾ ਤੇ ਛੋਟੇ ਮੋਟੇ ਬੱਚਿਆਂ ਦੇ ਜਿਹੜੇ ਹੈਗੇ ਤੇ ਪਾ ਤੇ ਵਿੱਚ ਰੰਗਦਾਰ ਸ਼ਰਟਾਂ ਹਰਸ਼ ਦੀਆਂ ਸੀਗੀਆਂ ਨਵੀਆਂ, ਬੇਟੇ ਦੀਆਂ ਸੀਗੇ, ਸਾਰੇ ਧੋ ਤੇ। ਅੱਜ ਤਾਂ 12 ਵੱਜ ਗਏ, 1 ਵੱਜ ਗਿਆ ਮੈਨੂੰ। ਚਾਦਰਾਂ ਵੀ ਧੋਤੀਆਂ, ਮੰਜਿਆਂ ਵਾਲੀਆਂ, ਬੈੱਡ ਵਾਲੀਆਂ, ਸਾਰੀਆਂ ਧੋਤੀਆਂ। ਅੱਜ ਧੁੱਪ ਵਧੀਆ ਲੱਗ ਜੂ, ਰੜ ਜਾਣਗੇ ਅੱਜ ਤਾਂ ਵਧੀਆ। 1 ਵਜੇ ਤੱਕ ਕੰਮ ਨਿਬੜਿਆ ਮੇਰਾ ਸਾਰਾ। ਹੁਣ ਇਹ ਰਹਿ ਗਏ ਦਾਲੇ, ਦਾਲੇ ਵਾਲੇ, ਹੁਣ ਇਹਨਾਂ ਨੂੰ ਨਿਚੋੜਨਾ ਬੜਾ ਔਖਾ ਹੈ। ਇਹ ਮੈਂ ਸਿੱਟਦੀ ਹਾਂ ਹੁਣ ਮਸ਼ੀਨ 'ਚ, ਇੱਧਰ ਪਹਿਲਾਂ ਸੁਕਾਊਂਗੀ। ਇਹ ਬਹੁਤ ਵਧੀਆ ਸਿਸਟਮ ਆਊ, ਦਿਮਾਗ ਕੰਮ ਕਰ ਗਿਆ ਮੇਰਾ ਥੋੜ੍ਹਾ ਜਿਹਾ, ਇੰਨਾ ਕੁ ਤਾਂ ਹੈਗਾ।
ਇਹਨਾਂ ਨੂੰ ਮੈਂ ਇੱਧਰ ਪਾ ਕੇ ਹੁਣ ਸੁਕਾਉਣੀ ਆ, ਚੱਕਣੇ ਔਖੇ ਨੇ, ਭਾਰੀ ਨੇ। ਇਹ ਗਰਮ ਚਾਦਰਾਂ ਨੇ, ਇੱਕ ਮੈਂ ਲੈਂਦੀ ਹਾਂ, ਇੱਕ ਬੇਟੀ। ਨੰਨੀ ਪਰੀ ਤਾਂ ਲੈਂਦੀ ਨਹੀਂ, ਉਹ ਤਾਂ ਗਰਮੀ ਮੰਨਦੀ ਆ, ਨਾਲੇ ਏਸੀ ਚੱਲਦਾ। ਅਤੇ ਲਓ ਜੀ, ਇਹਨਾਂ ਨੂੰ ਹੁਣ ਪਹਿਲਾਂ ਸੁਕਾ ਲਾਂ ਮੈਂ ਇਹਦੇ ਵਿੱਚ ਚੰਗੀ ਤਰ੍ਹਾਂ। ਉੱਧਰ ਇੱਕ ਹੈਗੇ ਸੀਗੇ, ਰਹਿ ਗਏ, ਉਹਦੇ ਧੋਏ ਜਾਂਦੇ ਨੇ। ਕੰਮ ਨਿਬੜ ਗਿਆ ਆਪਣਾ, 1, 1:30 ਵੱਜ ਗਿਆ ਅੱਜ। ਅਤੇ ਲਓ ਜੀ, ਸੁਕਾ ਕੇ ਹੁਣ ਮੈਂ ਇਹਦੇ ਵਿੱਚ ਝੱਲ ਲਏ, ਪਹਿਲਾਂ ਇੱਧਰ ਪਾ ਲਏ, ਬਾਲਟੀ ਵਾਲਾ ਪਾਣੀ ਪਾ ਲਾਂ ਇੱਧਰ। ਇਹਦੇ ਵਿੱਚ ਹੁਣ ਦੋ ਤਿੰਨ ਵਾਰੀ ਝੱਲਦੀ ਹਾਂ, ਫਿਰ ਵੀ ਦੇਖੋ ਪਾਣੀ ਸਾਫ਼ ਆ, ਪਹਿਲਾਂ ਨਾਲੋਂ ਫਰਕ ਪੈ ਗਿਆ। ਉਂਝ ਮੈਨੂੰ ਮਸ਼ੀਨ 'ਚੋਂ ਕੱਢਣੇ ਪੈਂਦੇ ਬਹੁਤ ਔਖੇ ਅਤੇ ਚੱਕਣੇ ਪੈਂਦੇ, ਭਾਰੀ ਨੇ, ਹੋ ਜਾਂਦੀਆਂ ਭਾਰੀ ਤਾਂ ਹੁਣ ਵੀ ਹੋ ਗਏ ਉਂਝ, ਪਰ ਗੰਦਾ ਜਿਹਾ ਪਾਣੀ ਨਿਕਲ ਗਿਆ, ਜ਼ਿਆਦਾ ਸੀਗਾ ਜਿਹੜੀ ਮੈਲ ਮੂਲ ਜੀ। ਹੁਣ ਦੋ ਤਿੰਨ ਵਾਰੀ ਪਹਿਲਾਂ ਇੱਧਰ ਪਾ ਲਿਆ, ਫਿਰ ਇੱਧਰ, ਤਿੰਨ ਚਾਰ ਵਾਰੀ ਤਾਂ ਹੁਣ ਵੀ ਝੱਲੂੰਗੀ ਮੈਂ, ਸਾਫ਼ ਪਾਣੀ ਤਾਂ ਹੀ ਕੱਢੂੰਗੀ। ਪਰ ਜਿਹੜਾ ਜ਼ਿਆਦਾ ਪਹਿਲਾਂ ਸੀਗਾ ਗੰਦਾ, ਉਹ ਸਾਫ਼ ਹੋ ਗਿਆ। ਹੁਣ ਕੱਲੀ ਕੱਲੀ ਚਾਦਰ ਕਰਕੇ ਕੱਢਦੀ ਹਾਂ ਮੈਂ, ਧੋਣੀ ਆ, ਭਾਰੀ ਨੇ, ਫਿਰ ਵਾਰ-ਵਾਰ ਨਿਚੋੜਨੇ ਔਖੇ ਨੇ। ਉਂਝ ਤਾਂ ਨਹੀਂ ਮੈਂ ਨਿਚੋੜ ਕੇ ਪਾਉਂਦੀ ਕੱਪੜੇ ਦਾਲੇ ਉਹਦੇ ਵਾਲੇ, ਪਾਉਣ ਪੂਣ ਵਾਲੇ, ਉਹ ਤਾਂ ਮੈਂ ਇੱਕਣੇ ਪਾ ਦੇਣੀ ਆ, ਸੁੱਕਣੇ ਸੁੱਕੀ ਜਾਣਗੇ। ਸਵੇਰ ਦੇ ਪਾਏ ਵੇ ਨੇ, ਉਂਝ ਡਰ ਵੀ ਲੱਗਦਾ ਸੀਗਾ, ਬੱਦਲਵਾਈ ਬਹੁਤ ਆ, ਪਰ ਸੁੱਕ ਗਏ ਵਧੀਆ। ਕੁਛ ਤਾਂ ਦਾਲੇ ਲੈਣ ਵਾਲੇ ਚਾਦਰਾਂ ਸੁੱਕ ਗਈਆਂ, ਚੱਲ ਸ਼ਾਮ ਤੱਕ ਸੁੱਕ ਜਾਣਗੇ, ਦੁਪਹਿਰ ਲਾ ਲੂੰਗੀ, 2-3 ਵਜੇ ਦੇ ਸੁੱਕੇ ਸੁੱਕੇ ਲਾ ਲੂੰਗੀ। ਜਿਹੜੇ ਦੂਜੇ ਨੇ ਬੱਚਿਆਂ ਦੀਆਂ ਲੋਅਰਾਂ ਲਾਰਾਂ, ਉਹ ਚੱਲ ਪਏ ਰਹਿਣਗੇ। ਅਤੇ ਲੋ ਜੀ, ਹੁਣ ਇਹਨਾਂ ਨੂੰ ਝੱਲਦਾ ਮੈਂ ਚਾਦਰਾਂ ਨੂੰ ਕੱਲੀ ਕੱਲੀ ਕਰਕੇ, ਪਾਣੀ ਸਾਫ਼ ਤਾਂ ਹੀ ਕੱਢ ਦੇਣੀ ਆ ਅਤੇ ਫਿਰ ਇਹਨਾਂ ਨੂੰ ਸੁਕਾ ਕੇ ਪਾ ਦੂੰਗੀ, ਤਾਂ ਵਜ਼ਨ ਬਹੁਤ ਹੋ ਜੂਗਾ ਇਹਨਾਂ ਦਾ। ਪਾਣੀ ਕਰਕੇ ਕੱਪੜੇ ਜ਼ਿਆਦੇ ਨੇ ਅੱਜ ਕੁਛ, ਪਾਉਣ ਵਾਲੇ ਵੀ ਹੋ ਗਏ, ਦਾਲੇ ਲੈਣ ਵਾਲੇ ਹੋ ਗਏ, ਦੋ ਚਾਦਰਾਂ ਹੋ ਗਈਆਂ, ਤਿੰਨ ਦਾਲੇ ਲੈਣ ਵਾਲੇ, ਦੋ ਇਹ ਹੋ ਗਈਆਂ ਗਰਮ। ਅਤੇ ਲੋ ਜੀ, ਸਾਫ਼ ਪਾਣੀ ਤੋਂ ਕੱਢ ਕੇ ਹੁਣ ਫੇਰ ਮਸ਼ੀਨ 'ਚ ਪਾ ਕੇ ਦੇਖੋ ਸਾਫ਼ ਹੋ ਗਿਆ ਪਾਣੀ ਬਿਲਕੁਲ। ਹੁਣ ਇਹ ਮੈਂ ਇਹਦੇ ਵਿੱਚ ਪਾ ਤੇ ਬਾਲਟੀ ਚੱਕ ਕੇ, ਬਾਲਟੀ ਪਾ ਕੇ ਹੁਣ ਸੁਕਾ ਦਾਂ ਇਹਨਾਂ ਨੂੰ। ਇਹਨਾਂ ਨੂੰ ਸੁਕਾ ਕੇ ਚੰਗੀ ਤਰ੍ਹਾਂ। ਅਤੇ ਲੋ ਜੀ, ਸੁੱਕਣੇ ਪਾ ਤੇ, ਹਲੇ ਸੁੱਕੇ ਨਹੀਂ ਹੈਗੇ, ਪਾਣੀ ਜਿਹਾ ਹੀ ਸੁੱਕਿਆ ਹਲੇ। ਇਹ ਵੀ ਪਾ ਤੇ ਇੱਧਰ ਮੈਂ। ਮੈਨੂੰ ਵੱਜ ਗਿਆ ਹੁਣ 1, 1:30 ਵੱਜ ਗਿਆ, ਬਾਬਾ ਵੀ ਲੱਗ ਗਿਆ ਮਸੀਤ 'ਤੇ, 1:30 ਵੱਜ ਗਿਆ। ਹੁਣ ਚੱਲਦੇ ਅੰਦਰ। ਅਤੇ ਲੋ ਜੀ, ਹੁਣ ਇਹ ਥੈਲੇ ਧੋਤੇ, ਬਾਅਦ 'ਚ ਇਹਨਾਂ ਦੇ ਡੰਗਰਾਂ ਵਾਲੇ ਧੋਤੇ, ਉਹਨਾਂ ਤੋਂ ਬਾਅਦ ਫਿਰ ਤਿੰਨ ਥੈਲੇ ਸੀਗੇ ਕਣਕ ਵਾਲੇ ਵੀ ਧੋਤੇ, ਇਹ ਪੈਰ ਸਾਫ਼ ਕਰਨ ਵਾਲਾ ਵੀ ਧੋਤੇ, ਉੱਥੇ ਦੂਆ ਵਸਾ ਦੂੰਗੀ। ਅੱਜ ਤਾਂ ਕੱਪੜੇ ਹੀ ਕੱਪੜੇ ਹੋ ਗਏ, ਬਹੁਤ ਜ਼ਿਆਦਾ ਹੋ ਗਏ, ਵਿਆਹ ਵਾਂਗ। ਕੱਲ੍ਹ ਕੱਲ੍ਹ ਨਹੀਂ ਧੋਏ ਹੈਗੇ, ਉਹਦੇ ਕਰਕੇ ਬਹੁਤ ਜ਼ਿਆਦਾ ਹੋ ਗਏ। ਧੁੱਪ ਵੀ ਪਰਛਾਵਾਂ ਮੁੜਿਆ ਆ ਹੁਣ। ਅਤੇ ਲੋ ਜੀ, ਫਿਰ ਰਿਸ਼ਤੇਦਾਰ ਆ ਗਏ ਸੀਗੇ ਘੰਟਾ ਕੁ, ਉਹਦੇ ਕਰਕੇ ਫਿਰ ਮੈਂ ਲੇਟ ਹੋ ਗਈ। ਅਤੇ ਮੈਂ ਸੀਗਾ ਚਾਹ ਪਾਣੀ ਪੀਂਦੇ ਹਾਂ, 1 ਵਜੇ ਆਰਾਮ ਕਰਦੇ ਹਾਂ, ਫਿਰ ਤਾਂ 2:30 ਵਜੇ 3 ਵਜੇ ਲਾ ਲੂੰਗੀ ਮੈਂ ਚਾਹ ਪਾਣੀ ਪੀ ਕੇ। ਪਰ ਰਿਸ਼ਤੇਦਾਰ ਆ ਗਏ ਹੁਣ, ਚਲੋ ਉਹ ਚਲੇ ਗਏ। ਹੁਣ ਵੱਜ ਗਏ ਨੇ 4, 4 ਵੱਜ ਕੇ ਹੁਣ ਮੈਂ ਲਾਉਣੀ ਆ ਇਹ ਸਾਰੇ ਕੱਪੜੇ ਲਾ ਲਾਂ। ਸੁੱਕ ਗਏ ਹੁਣ ਤਾਂ ਸਾਰੇ ਹੀ ਸੁੱਕ ਗਏ, ਸਾਰੇ ਲਾਹੂੰਗੀ, ਫਿਰ ਇਹਨਾਂ ਨੂੰ ਸਾਂਭੂੰਗੀ। ਚਾਦਰਾਂ ਤਾਂ ਵਸਾ ਦੂੰਗੀ, ਮੰਜਿਆਂ 'ਤੇ ਵਸਾਤੀਆਂ ਸੀਗੀਆਂ ਦੂਜੀਆਂ।
ਛੋਟੀ ਕਰਕੇ ਫਿਰ ਐਂ ਹੁੰਦਾ ਬਿਸਕੁਟ ਖਿੰਡਾ ਦਿੰਦੀ ਆ ਉਹ ਅਤੇ ਚੋਕਲੇਟ, ਉਹਦੇ ਕਰਕੇ ਫਿਰ ਇਹ ਵਸਾ ਦੂੰਗੀ, ਚਾਦਰਾਂ 'ਤੇ ਵਸਾ ਦੂੰਗੀ, ਉਂਝ ਨਵੀਆਂ ਵਸਾਤੀਆਂ ਸੀਗੀਆਂ, ਉਹ ਚੱਕ ਦਾਂਗੇ। ਚਲੋ ਐਂ ਹੋ ਜਾਂਦਾ ਕੋਈ ਆ ਜਾਂਦਾ, ਉਹ ਰਿਸ਼ਤੇਦਾਰ ਆ ਗਏ ਸੀਗੇ, ਉਹਦੇ ਕਰਕੇ ਵਧੀਆ ਰਹੀ। ਅਤੇ ਹੁਣ ਮੈਂ ਚੱਕ ਲਾਂ ਸਾਰੇ ਇਹ ਥੈਲੇ ਵੀ ਸੁੱਕ ਗਏ ਤਿੰਨ ਆਟੇ ਵਾਲੇ ਆਪਣੇ, ਅਤੇ ਹੁਣ ਇਹ ਦਾਲੇ ਲੈਣ ਵਾਲੇ ਲਾ ਲਾਂ। ਹੁਣ ਮੈਂ 4 ਵਜੇ ਤੋਂ ਲੱਗੂੰਗੀ ਤਾਂ 5 ਵੱਜ ਜਾਣਗੇ, 5:30 6 ਵੱਜ ਜਾਣਗੇ। ਉਸ ਤੋਂ ਬਾਅਦ ਫਿਰ ਰੋਟੀ ਟੁੱਕ ਕਰਨਾ, ਰੋਟੀ ਲਾਉਣੀ ਆ। ਅਤੇ ਅੱਜ ਤਾਂ ਸਾਰੀ ਦਿਹਾੜੀ ਉਹ ਲੰਘ ਗਈ ਮੇਰੀ। ਅਰਸ਼ ਚਲਿਆ ਗਿਆ ਅੱਜ ਆਪਦੇ ਪਿੰਡ ਨੂੰ, ਉਹ ਸੋਮਵਾਰ ਨੂੰ। ਅਤੇ ਸਬਜ਼ੀ ਆਪਣੀ ਪਈ ਆ, ਸਵੇਰੇ ਕਿਸੇ ਨੇ ਖਾਧੀ ਨਹੀਂ, ਦੁਪਹਿਰੇ ਇੱਕ ਖਾ ਲਈ ਜਿਹਨੇ ਖਾਣੀ ਸੀਗੀ ਥੋੜ੍ਹੀ ਬਹੁਤੀ, ਅਤੇ ਹੁਣ ਸ਼ਾਮ ਨੂੰ ਸਬਜ਼ੀ ਪਈ ਆ। ਅਤੇ ਨਾਲੇ ਕੰਮ ਕਰ ਲਿਆ, ਨਾਲੇ ਮੈਂ ਸਬਜ਼ੀ ਬਣਾ ਲਈ, ਨਹੀਂ ਮੈਨੂੰ ਸ਼ਾਮ ਨੂੰ ਬਣਾਉਣੀ ਪੈਂਦੀ। ਮੈਂ ਕਹਿੰਦੀ ਸੀਗੀ ਨੀਚੇ ਲਾ ਲੂੰਗੀ ਚੁੱਲ੍ਹੇ 'ਤੇ, ਨਾਲੇ ਰੋਟੀ ਲਾ ਲੂੰਗੀ। ਗੈਸ ਇਹ ਚੱਲਦਾ ਨਹੀਂ, ਦੂਜਾ ਖਰਾਬ ਹੋ ਗਿਆ ਸੀਗਾ। ਇਹ 'ਤੇ ਥੋੜ੍ਹੀ ਜਿਹੀ ਘੱਟ ਰੜਦੀ ਆ ਰੋਟੀ, ਮੈਂ ਕਿਹਾ ਸੁੱਕ ਜਾਣਗੀਆਂ। ਫਿਰ ਸਬਜ਼ੀ ਤਾਂ ਮੈਂ ਬਣਾ ਹੀ ਲਈ, ਮੈਂ ਕਿਹਾ ਫਿਰ ਆਥੇ ਕਿੱਥੇ ਅੱਗ ਬਾਲੂੰ, ਆਥਣੇ ਮੀਂਹ ਕਣੀ ਆ ਜਾਂਦੀ ਆ, ਬੱਦਲ ਹੋਇਆ ਪਿਆ, ਨਾਲੇ ਨਾਲੇ ਕਿੱਥੇ ਚੁੱਲ੍ਹੇ 'ਚ ਮੈਂ ਅੱਗ ਬਾਲੂੰਗੀ। ਰਿੰਨਤੀ ਦੀ ਸੀਗੀ ਥੋੜ੍ਹੀ ਜਿਹੀ, ਫਿਰ ਸ਼ਾਮ ਨੂੰ ਗਰਮ ਕਰ ਲਾਂਗੇ ਅਤੇ ਨਾਲੇ ਗਰਮ ਕਰ ਲਾਂਗੇ, ਨਾਲੇ ਰਿੰਨ ਲੂੰਗੀ। ਫਿਰ ਹੁਣ ਸ਼ਾਮ ਨੂੰ ਆਥਣ ਦਾ ਰੋਟੀ ਟੁੱਕ ਕਰਾਂਗੇ ਜਦੋਂ। ਅਤੇ ਲੋ ਜੀ, ਹੁਣ ਮੈਂ ਪਹਿਲਾਂ ਕੱਪੜੇ ਲਾ ਲਾਂ, ਕੱਪੜੇ ਵੀ ਮੈਨੂੰ ਬਹੁਤ ਟਾਈਮ ਲੱਗ ਜਾਣਾ ਲਾਉਂਦੀਆਂ ਨੂੰ, ਫਿਰ ਸਾਂਭੂੰਗੀ ਆਪਦੇ ਆਪਦੇ। ਬੱਚੀ ਦੇ ਉਹ ਆਪਦੇ ਬੈਗ 'ਚ ਪਾ ਲੂ, ਨੰਨੀ ਪਰੀ ਦੇ ਛੋਟੇ ਛੋਟੇ ਵੀ ਬਹੁਤ ਨੇ। ਅਤੇ ਲੋ ਜੀ, ਹੁਣ ਪਹਿਲਾਂ ਕੱਪੜੇ ਲਾ ਲਈਏ। ਅੱਗੇ ਨੰਨੀ ਪਰੀ ਨੂੰ ਬੁਲਾ ਲੈਂਦੀ ਹਾਂ ਵੀ ਆ ਜਾ, ਚਟਿੱਕਣੀਆਂ ਲਾ ਲਾ, ਚੱਕ ਲਾ। ਹੁਣ ਧੁੱਪ ਬਹੁਤ ਸੀਗੀ, ਉਹਦੇ ਕਰਕੇ ਮੈਂ ਬੁਲਾਈ ਨਹੀਂ ਵਿਚਾਰੀ। ਪਹਿਲਾਂ ਚਟਿੱਕਣੀਆਂ ਲਾਹੀਆਂ, ਲਿਫਾਫੇ 'ਚ ਪਾਈਆਂ, ਸਾਰੀਆਂ ਲੱਗ ਗਈਆਂ ਅੱਜ ਜਿੰਨੀਆਂ ਹੈਗੀਆਂ ਸੀਗੀਆਂ। ਅਤੇ ਫਿਰ ਛੋਟੇ ਛੋਟੇ ਨੇ, ਝੋਲੇ ਜਿਹੇ 'ਚ ਪਾ ਲੈਣੀ ਆ, ਮੋਢੇ 'ਤੇ ਵੀ ਬਹੁਤ ਜ਼ਿਆਦਾ ਹੋ ਜਾਣੇ ਨੇ ਲਾਉਣੇ ਅਤੇ ਵਜਨ ਹੋ ਜੂ ਕੱਪੜਿਆਂ ਦਾ। ਅਤੇ ਲੋ ਜੀ, ਹੁਣ ਸਾਂਭਾਂ ਇਹ ਥੈਲੇ ਧੋ ਕੇ ਰੱਖ ਲੂੰਗੀ ਆਟੇ ਵਾਸਤੇ, ਜਿਵੇਂ ਪੀਣਾ ਕਰਦੇ ਆਟਾ ਪਿਹਾਉਂਦੇ। ਇੱਕ ਮੈਂ ਹੋਰ ਵੀ ਕੰਮ ਕਰਨਾ ਸੀਗਾ, ਝੋਲੇ ਬਣਾਉਣੇ ਸੀਗੇ ਅਤੇ ਉਹਦੇ ਕਰਕੇ ਰੱਖਿਆ ਵਾ, ਲਾਉਣੇ ਨੇ, ਬਣਾਉਣੇ ਨੇ। ਅਤੇ ਲੋ ਜੀ, ਹੁਣ ਮੈਂ ਲਾ ਲਾਂ ਪਹਿਲਾਂ ਸਾਰੇ ਕੱਪੜੇ ਇਹਨਾਂ ਦੇ, ਇਹ ਡੰਗਰਾਂ ਵਾਲੇ, ਮੱਝਾਂ ਵਾਲੇ ਵੀ ਇੱਥੇ ਰੱਖ ਦੂੰ ਨੀਚੇ, ਅੰਦੇ ਠੰਡੇ ਹੋ ਜਾਣਗੇ, ਅੰਦਰੇ ਲੈ ਜੂੰ ਇਹ ਵੀ। ਫਿਰ ਗਰਮ ਗਰਮ ਪਾਉਣੇ ਔਖੇ ਨੇ। 4:30 ਵਜੇ ਤੱਕ, 5 ਵਜੇ ਤੱਕ ਜਰਾਬਾਂ ਗਿਰ ਗਈਆਂ, ਉਹ ਮੈਨੂੰ ਪਤਾ ਹੀ ਨਹੀਂ ਲੱਗਿਆ, ਬਾਅਦ 'ਚ ਪਤਾ ਲੱਗੂਗਾ ਜਦੋਂ ਚੱਕੂੰਗੀ। ਅਤੇ ਲੋ ਜੀ, ਹੁਣ ਚੱਕ ਲਾਂ, ਉਹ ਸੁੱਕ ਸਾਰੇ ਗਏ, ਕੱਲ੍ਹ ਨੂੰ ਨਹੀਂ ਧੋਂਦੀ।